ਹੈਂ? ਕੋਈ ਪ੍ਰਾਈਵੇਟ ਸਕੂਲ ਵੀ ਇੱਦਾਂ ਦਾ ਨਾ ਤਾਂ ਇੱਦਾਂ ਦਾ ਮਾਊਂਟ ਕਾਰਮਲ ਵੀ ਨਹੀਂ ਮਿਲਣਾ, ਸੈਂਟ ਮੇਰੀ ਗਰੰਟੀ ਹੈ, ਮੈਂ ਉੱਥੇ ਜਾ ਕੇ ਵੀ ਦੇਖਿਆ, ਨਾ ਇੱਦਾਂ ਦੇ ਬੈਂਚ ਮਿਲਣੇ, ਨਾ ਇੱਦਾਂ ਦਾ ਕਲਾਸਰੂਮ, ਨਾ ਇੱਦਾਂ ਦੇ। ਇਹ ਸਰਕਾਰੀ ਸਕੂਲ ਹੈ ਸਾਡਾ, ਇਹ ਤੁਹਾਡੀ ਕਿਰਪਾ ਨਾਲ ਹੋਇਆ, ਤੁਸੀਂ ਜਿਤਾਇਆ, ਤਾਂ ਕਰਕੇ ਆਪਾਂ ਗੁਰੂ ਸਾਹਿਬ ਦੀ ਕਿਰਪਾ ਹੋਈ, ਆਪਾਂ ਨੂੰ ਸਿੱਖਿਆ ਮਹਿਕਮਾ ਮਿਲਿਆ ਤੇ ਉਹਦੇ ਵਿੱਚੋਂ ਇੱਕ ਕੀਤੇ ਹੋਏ ਕੰਮਾਂ ਚੋਂ ਇੱਕ ਇਹ ਕੰਮ ਹੈ। ਦੂਜਾ ਦੋਸਤੋ, ਪਾਰਟੀ ਵੱਲੋਂ ਬਹੁਤ ਜ਼ਿਆਦਾ ਜ਼ੋਰ ਹੈ ਯੂਥ ਕਲੱਬਾਂ ਦੇ ਉੱਤੇ। ਇਹਨੂੰ ਦਿਲੋਂ ਕਰਕੇ, ਕਿਉਂਕਿ ਇਹਦੇ ਨਾਲ ਬਹੁਤ ਵੱਡਾ ਜਿਹੜਾ ਹੈ ਪਾਰਟੀ ਨੂੰ ਵੀ ਬਲ ਮਿਲੂਗਾ ਤੇ ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਹੈ, ਆਪਾਂ ਉਹਨਾਂ ਨੂੰ ਕ੍ਰਿਕਟ ਕਿੱਟਾਂ, ਬਲੱਡ ਡੋਨੇਸ਼ਨ ਕੈਂਪ, ਪਿੰਡਾਂ ਦੀ ਸਾਫ਼ ਸਫਾਈ, ਲਾਈਟਾਂ, ਬੜੇ ਆਪਾਂ ਜਿਹੜੇ ਕੰਮ ਹੈ ਉਹ ਕਰਾ ਸਕਦੇ ਹਾਂ। ਤਾਂ ਇਹਨੂੰ ਆਪਣੇ, ਮੈਂ ਚਾਹੁੰਦਾ ਕਿ ਆਪਣਾ ਹਲਕਾ ਨੰਬਰ 1 ਤੇ ਆਵੇ। ਤੁਸੀਂ ਸਾਰੀ ਟੀਮ ਬਹੁਤ ਮਿਹਨਤ ਕਰਦੇ ਹੋ, ਕਈ ਮੀਟਿੰਗਾਂ ਕੀਤੀਆਂ ਰੋਪੜ, ਲੁਧਿਆਣੇ, ਲਗਾਤਾਰ ਲੱਗੇ ਹੋਏ ਹੋ। ਹੋਰ ਇਹਨੂੰ ਐਕਟੀਵੇਟ ਕਰਕੇ ਐਨ ਆਪਣੇ ਇੱਕ ਇੱਕ ਪਿੰਡ ਇਸ ਦੇ ਅਧੀਨ ਕਵਰ ਕਰਕੇ 21 ਮੈਂਬਰੀ ਕਮੇਟੀ ਹਰ ਪਿੰਡ ਚੋਂ ਬਣਾਓ ਤਾਂ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਲਾਹਾ ਲੈ ਸਕੀਏ। ਬਹੁਤ ਬਹੁਤ ਧੰਨਵਾਦ ਸਾਰੀ ਟੀਮ ਨੂੰ, ਬਹੁਤ ਮੁਬਾਰਕਬਾਦ। ਜਿੰਨੇ ਸਾਡੇ ਸੁਮਿਤ ਹੋ ਗਿਆ, ਨਿਸ਼ਾਂਤ ਹੋ ਗਿਆ, ਨਿਖਿਲ ਹੋ ਗਏ, ਬਾਕੀ ਸਾਰੀ ਟੀਮ ਜੋ ਲੱਗੀ ਹੋਈ ਹੈ, ਹਨੀ, ਸਾਡੇ ਹੈਪੀ, ਸਾਰੇ ਬਹੁਤ ਚਿਰ ਤੋਂ ਮਿਹਨਤ ਕਰ ਰਹੇ ਆ। ਜਦੋਂ ਇਸ ਨੂੰ ਹੋਰ ਮਿਹਨਤ ਕਰਕੇ ਆਪਾਂ ਇਸ ਨੂੰ ਹੋਰ ਸ਼ਾਨਦਾਰ ਬਣਾਈਏ। ਤਾਂ ਕਿ ਕੈਫ ਦਾ ਬਹੁਤ ਧੰਨਵਾਦ, ਸਾਰੇ ਸਾਡੇ ਜਿਹੜੇ ਸਾਥੀ ਲੱਗੇ ਆ, ਬਹੁਤ ਬਹੁਤ ਧੰਨਵਾਦ। ਜੀ, ਯੁਵਕ ਸੇਵਾਵਾਂ ਡਿਪਾਰਟਮੈਂਟ ਵੱਲੋਂ ਸਾਡੇ ਹਲਕੇ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜੇ ਆ ਯੂਥ ਕਲੱਬ ਬਣਾਏ ਜਾ ਰਹੇ। ਉਸ ਦੇ ਵਿੱਚ ਤਹਿਤ ਸਾਡੀ ਜਿਹੜੀ ਟੀਮ ਹੈ, ਯੂਥ ਕਲੱਬਾਂ ਦੀ ਟੀਮ ਹੈ, ਇਹਨਾਂ ਵੱਲੋਂ ਹਰ ਪਿੰਡ ਦੇ ਨੌਜਵਾਨਾਂ ਨੂੰ ਤਿਆਰ ਕੀਤਾ ਜਾ ਰਿਹਾ। ਟ੍ਰੇਨਿੰਗ ਪ੍ਰੋਗਰਾਮ ਹੈ ਕਿ ਇੱਕ ਕਲੱਬ ਨੂੰ ਰਜਿਸਟਰ ਕਿਵੇਂ ਕਰਾਉਣਾ ਤੇ ਉਸ ਤੋਂ ਬਾਅਦ ਕਲੱਬ ਦੇ ਵਿੱਚ ਕੀ ਕੀ ਕੰਮ ਕੀਤੇ ਜਾ ਸਕਦੇ ਆ, ਕਿਹੜੀ ਸਰਕਾਰ ਦੀ ਸਕੀਮ ਹੈ ਉਹਦਾ ਲਾਹਾ ਲਿਆ ਜਾ ਸਕਦਾ, ਕਿਵੇਂ ਪਿੰਡ ਦੇ ਵਿੱਚ ਨਵੇਂ ਰੋਜ਼ਗਾਰ ਦੇ ਸਾਧਨ ਜਿਹੜੇ ਆ ਉਹ ਕ੍ਰੀਏਟ ਕੀਤੇ ਜਾ ਸਕਦੇ, ਪਿੰਡ ਦੇ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਨੂੰ ਕਿਵੇਂ ਆਪਾਂ ਕੰਮ ਤੇ ਲਾ ਸਕਦੇ ਹਾਂ, ਪਿੰਡ ਦੇ ਜਿਹੜੇ ਬੇਰੋਜ਼ਗਾਰ ਹੈ ਕਿਵੇਂ ਕਿਸੇ ਨੂੰ ਡੇਅਰੀ ਦੇ ਵਿੱਚ, ਕਿਸੇ ਨੂੰ ਕੋਆਪਰੇਟਿਵ ਸੁਸਾਇਟੀ ਦੇ ਰਾਹੀਂ, ਕਿਸੇ ਨੂੰ ਮਧੂਮੱਖੀ ਪਾਲਣ, ਐਦਾਂ ਦੀ ਬਹੁਤ ਸਾਰੀ ਸਕੀਮਾਂ ਹੈ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਰੋਜ਼ਗਾਰ ਮਿਲ ਸਕੇ ਪਿੰਡਾਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਹੀ ਜਿਹੜੀ ਤਰੱਕੀ ਹੋ ਸਕੇ। ਖੇਡਾਂ ਦੇ ਪ੍ਰਤੀ ਕਿਵੇਂ ਉਤਸ਼ਾਹਿਤ ਕਰ ਸਕਦੇ ਹਾਂ, ਜਿਹੜੇ ਸਾਡੇ ਜਿਵੇਂ ਨਸ਼ਾ ਛੁਡਾਊ ਕੈਂਪ, ਆਪਣਾ ਬਲੱਡ ਡੋਨੇਸ਼ਨ ਕੈਂਪ, ਇਹ ਸਾਰੇ ਜਿਹੜੇ ਇੱਦਾਂ ਦੇ ਕੰਮ ਹੈ ਉਹਦੇ ਪ੍ਰਤੀ ਟ੍ਰੇਨਿੰਗ ਹੈ, ਜਿਸ ਦੇ ਵਿੱਚ ਵੱਖਰੀ ਵੱਖਰੀ ਵੀਡੀਓਜ਼ ਦਿਖਾਈਆਂ ਜਾਂਦੀਆਂ IAS ਅਫਸਰਾਂ ਦੀਆਂ, ਪੜ੍ਹੇ ਲਿਖੇ ਕਾਮਯਾਬ ਸਰਪੰਚਾਂ ਦੀਆਂ, ਕਲੱਬਾਂ ਵੱਲੋਂ ਕੀਤੇ ਕੰਮਾਂ ਦੀਆਂ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ। ਤੇ ਉਹ ਟ੍ਰੇਨਿੰਗ ਜਿਹੜੀ ਹੈ 2 ਦਿਨ ਤੋਂ ਚੱਲ ਰਹੀ ਹੈ, ਅੱਜ ਨੰਗਲ ਵਿੱਚ ਹੈ, ਕੱਲ੍ਹ ਅਨੰਦਪੁਰ ਸਾਹਿਬ ਹੋਈ ਹੈ। ਤੇ ਇਸ ਤੋਂ ਬਾਅਦ ਹਰ ਪਿੰਡ ਦੇ ਵਿੱਚ ਸਾਡੀ ਟੀਮ ਜਾ ਕੇ ਕਲੱਬ ਬਣਾਊਗੀ, 21 ਮੈਂਬਰੀ ਕਲੱਬ, ਤੇ ਉਹ ਕਲੱਬ ਜਿਹੜਾ ਪਿੰਡ ਦੇ ਕੰਮ ਕਰਾਊਗਾ, ਪਿੰਡ ਦੇ ਵਿੱਚ ਖੇਡਾਂ ਦਾ ਸਨਮਾਨ, ਕ੍ਰਿਕਟ ਦੀ ਕਿੱਟਾਂ, ਵਾਲੀਬਾਲ ਦੀ ਕਿੱਟਾਂ ਅਸੀਂ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਦੇ ਰਹੇ ਹਾਂ, ਹੋਰ ਵੀ ਜਿਹੜਾ ਖੇਡਾਂ ਨੂੰ ਉਤਸ਼ਾਹਿਤ ਕਰਨਗੇ।
ਕਿਤੇ ਨਾ ਕਿਤੇ ਸਰ ਇਹਨਾਂ ਡਰੱਗ ਦੇ ਜਿਹੜੀ ਆ ਤਾਂ ਨੱਥ ਪਏਗੀ ਸਰ?
ਬਿਲਕੁਲ, ਬਿਲਕੁਲ, ਬਿਲਕੁਲ। ਦੇਖੋ, ਜਦੋਂ ਆਪਾਂ ਨਸ਼ੇ ਤੋਂ ਹਟਾਵਾਂਗੇ, ਇੱਕ ਤਾਂ ਗਰਾਊਂਡ ਵੀ ਬਣਾ ਰਹੇ ਹਾਂ ਤੇ ਉਸ ਤੋਂ ਬਾਅਦ ਉੱਥੇ ਜਿਹੜੇ ਜਾ ਜਾ ਕੇ ਜਦੋਂ ਨੌਜਵਾਨ ਕੰਮ ਕਰਨਗੇ, ਤੁਸੀਂ ਇਹ ਜਿਹੜਾ ਕਲੱਬ ਹੈ, ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਇਹ ਗੈਰ ਰਾਜਨੀਤਿਕ ਕਲੱਬ ਹੈ। ਤੁਸੀਂ ਆਪਣੇ ਪਿੰਡ ਦੇ ਨਾਮ ਦੇ ਉੱਤੇ, ਤੁਸੀਂ ਕਿਸੇ ਆਜ਼ਾਦੀ ਘੁਲਾਟੀ ਦੇ ਨਾਮ ਦੇ ਉੱਤੇ, ਜਾਂ ਜੋ ਵੀ ਜੋ ਤੁਹਾਡੇ ਮਨਪਸੰਦ ਹੈ ਉਹਨਾਂ ਦੇ ਨਾਮ ਤੇ ਤੁਸੀਂ ਕਲੱਬ ਰਜਿਸਟਰ ਕਰਾ ਕੇ 21 ਮੈਂਬਰੀ ਵੱਧ ਤੋਂ ਵੱਧ ਜਿਹੜੇ ਸਾਡੇ ਸਾਥੀਆਂ ਤੋਂ ਲੈ ਕੇ ਲਾਹੇ ਲੈ ਸਕਦੇ ਹੋ।
ਸੁਮਿਤ ਭਾਰਗਵ ਜੀ।
ਸੁਮਿਤ ਭਾਰਗਵ।
ਕੀ ਹੈ ਸਾਰਾ ਦੱਸੋ ਜੀ ਬਾਰੇ।
ਇਹ ਯੂਥ ਕਲੱਬ ਪੰਜਾਬ ਜਿਹੜੀ ਸਾਡੀ ਸੰਸਥਾ ਹੈ, ਉਹਦੇ ਵੱਲੋਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ, ਹਰ ਪਿੰਡ, ਹਰ ਹਲਕਾ, ਹਰ ਵਾਰਡ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਹ ਟ੍ਰੇਨਿੰਗ ਅੱਜ ਦੇ ਡੇਟ ਦੇ ਵਿੱਚ 17 ਤੇ 117 ਹਲਕਿਆਂ ਦੇ ਵਿੱਚ ਚੱਲ ਰਹੀ ਹੈ। ਇਸ ਦੇ ਨਾਲ ਨਾਲ ਹਰ ਇੱਕ ਪਿੰਡ ਦੇ ਵਿੱਚ ਯੂਥ ਕਲੱਬ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਐਕਟੀਵਿਟੀਆਂ ਕਰਾਈਆਂ ਜਾ ਰਹੀਆਂ ਹਨ, ਜਿਸ ਦੇ ਵਿੱਚ ਸਪੋਰਟਸ ਦੇ ਪ੍ਰਤੀ ਹੋ ਗਿਆ, ਰੋਜ਼ਗਾਰ ਦੇ ਪ੍ਰਤੀ ਹੋ ਗਿਆ, ਸਾਰੇ ਕੰਮਾਂ ਦੇ ਪ੍ਰਤੀ, ਕਿਸੇ ਨੂੰ ਡਿਸਪਲਿਨ ਦੇ ਵਿੱਚ ਰਹਿਣਾ, ਕਿਵੇਂ ਕੀ ਕੰਮ ਕਰਨੇ, ਸਾਰੇ ਕੰਮਾਂ ਪ੍ਰਤੀ ਇਹ ਜਿਹੜੀ ਜਾਗਰੂਕ ਕਰਨ ਦੇ ਵਿੱਚ ਜਿਹੜੀ ਇਹ ਸਾਡੀ ਸੰਸਥਾ ਇਹ ਕੰਮ ਕਰ ਰਹੀ ਹੈ।